ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਨੇ ਸਰਕਾਰ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੀਤੀ ਜਾ ਰਹੀ ਅਣਦੇਖੀ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਪ੍ਰਸ਼ਾਸਨ ਰਾਹੀਂ ਸਰਕਾਰ ਤੱਕ ਆਪਣੀਆਂ ਮੰਗਾਂ ਪਹੁੰਚਾਈਆਂ। ਧਰਨੇ ਦੌਰਾਨ ਕਿਸਾਨਾਂ ਨੇ ਆਪਣੇ ਹੱਥਾਂ ਵਿੱਚ ਬੈਨਰ ਅਤੇ ਝੰਡੇ ਫੜੇ ਹੋਏ ਸਨ ਅਤੇ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਰਹੇ। ਧਰਨਾ ਪ੍ਰਦਰਸ਼ਨ ਸ਼ਾਂਤਮਈ ਢੰਗ ਨਾਲ ਕੀਤਾ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਗੂਆਂ ਨੇ ਕੀ ਮੰਗ ਕੀਤੀ ਹੈ, ਉਹ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਹਾਂਜੀ ਬਾਈ ਜੀ।
ਸੁਖਦੇਵ ਸਿੰਘ ਫੌਜੀ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਡਕੌਂਦਾ ਮੋਰਚਾ ਬੁਰਜ ਗਿੱਲ। ਅੱਜ ਦਾ ਜੋ ਸਾਡਾ ਧਰਨਾ ਲਾਇਆ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਲਾਇਆ, ਕਿਉਂਕਿ ਸਾਡਾ ਧਰ ਧਰਨਾ ਲਾਉਣਾ ਜਾਂ ਮੰਗ ਪੱਤਰ ਦੇਣਾ ਬਹੁਤ ਮਜਬੂਰੀਆਂ ਹੈ, ਕਿਉਂਕਿ ਸਰਕਾਰਾਂ ਬਿਲਕੁਲ ਵੀ ਕੋਆਪਰੇਟ ਨਹੀਂ ਕਰਦੀਆਂ। ਜਦੋਂ ਕਿਤੇ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ, ਸਰਕਾਰ ਦਾ ਕੋਈ ਵੀ ਸੈਟਲਾਈਟ ਕੰਮ ਨਹੀਂ ਕਰਦਾਗਾ। ਜਦੋਂ ਕਿਤੇ ਅਸੀਂ ਅੱਗ ਲਾਉਣੇ ਆ, ਉਹਦਾ ਧੂੰਆਂ ਕਹਿੰਦੇ ਦਿੱਲੀ ਨੂੰ ਜਾਂਦਾ, ਉਦੋਂ ਇਹਨਾਂ ਸੈਟਲਾਈਟ ਕੰਮ ਕਰਦਾ, ਨਾਲ ਦੀ ਨਾਲ ਪ੍ਰਸ਼ਾਸਨ ਪਹੁੰਚ ਜਾਂਦਾ ਹੈ। ਪਰ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਹੱਲ ਸਾਨੂੰ ਇਹਦਾ ਦੱਸ ਦਿਓ, ਜਿੱਥੇ ਵੀ ਕੋਈ ਮਸ਼ੀਨਰੀ ਹੈਗੀ ਸਾਨੂੰ ਦੇ ਦਿਓ, ਕੋਈ ਦੱਸ ਦੇ ਵੀ ਆਹ ਮਸ਼ੀਨਰੀ ਦਿੱਤੀ ਹੈ। ਅੱਗ ਲਾਉਣਾ ਸਾਡੀ ਮਜਬੂਰੀ ਬਣਦੀ ਹੈ, ਨਾ ਕਿ ਸਾਨੂੰ ਸ਼ੌਂਕ ਹੈ। ਜਦੋਂ ਅਸੀਂ ਅੱਗ ਲਾਉਣੇ ਆ, ਸਭ ਤੋਂ ਪਹਿਲਾਂ ਅਸੀਂ ਉਸ ਧੂੰਏ ਦੇ ਵਿੱਚ ਖੜ੍ਹੇ ਹੁੰਦੇ ਹਾਂ। ਦਿੱਲੀ ਧੂੰਆਂ ਤਾਂ ਪਤਾ ਨਹੀਂ ਕਦੋਂ ਪਹੁੰਚੂਗਾ, ਪਰ ਸਾਡੇ ਅੱਖਾਂ ਨੱਕਾਂ ਨਾਸਾਂ ਦੇ ਵਿੱਚ ਧੂੰਆਂ ਸਭ ਤੋਂ ਪਹਿਲਾਂ ਵੜ ਜਾਂਦਾ ਹੈ। ਸਭ ਤੋਂ ਪਹਿਲਾਂ ਸਾਡਾ ਨੁਕਸਾਨ ਹੁੰਦਾ, ਸਾਡੇ ਪਿੰਡ 'ਚ ਧੂੰਆਂ ਜਾਂਦਾ, ਨੇੜੇ ਨੇੜੇ ਸਾਡੇ ਪਿੰਡਾਂ ਦੇ ਵਿੱਚ ਧੂੰਆਂ ਜਾ ਕੇ ਸਾਡਾ ਹੀ ਨੁਕਸਾਨ ਕਰਦਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜੇ ਨਹੀਂ ਅੱਗ ਲਾਉਣ ਦੇਣੀ ਤਾਂ ਸਾਨੂੰ ਮਸ਼ੀਨਰੀ ਮੁਹੱਈਆ ਕਰਾਵੇ, ਅਸੀਂ ਅੱਗ ਨਹੀਂ ਲਾਉਂਦੇ। ਪਰ ਜਿੱਥੇ ਮਸ਼ੀਨਰੀ ਪਹੁੰਚਦੀ ਨਹੀਂ ਜਾਂ ਟਰਾਲੇ ਗੱਠਾਂ ਵਾਲੇ ਨਹੀਂ ਪਹੁੰਚਦੇ, ਉੱਥੇ ਸਾਡੀ ਅੱਗ ਲਾਉਣੀ ਮਜਬੂਰੀ ਹੈ। ਅੱਗ ਲਾਵਾਂਗੇ ਵੀ, ਜੇ ਸਰਕਾਰ ਉੱਥੋਂ ਸਾਡਾ ਚੱਕ ਸਕਦੀ ਹੈ ਪਰਾਲ ਤਾਂ ਚੱਕ ਸਕਦੀ ਹੈ, ਫਿਰ ਅਸੀਂ ਅੱਗ ਨਹੀਂ ਲਾਉਂਦੇ। ਅਸੀਂ ਪ੍ਰਸ਼ਾਸਨ ਦਾ ਕੋਆਪਰੇਟ ਬਿਲਕੁਲ ਕਰਨ ਨੂੰ ਤਿਆਰ ਹੈ, ਪਰ ਸਾਡੀ ਮਜਬੂਰੀ ਆ ਅੱਗ ਲਾਉਣਾ।
ਹਾਂਜੀ ਬਾਈ ਜੀ।
ਅ, ਮੇਰਾ ਨਾਮ ਭੁਪਿੰਦਰ ਸਿੰਘ, ਜਨਰਲ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਅ, ਸੰਯੁਕਤ ਮੋਰਚੇ ਦੀ ਕਾਲ ਤੇ ਹੜ੍ਹਾਂ ਨੂੰ ਪ੍ਰਭਾਵਿਤ ਜਿਹੜੇ ਏਰੀਏ ਆ, ਉਹਨਾਂ ਨੂੰ ਮੁਆਵਜ਼ੇ ਸੰਬੰਧੀ ਅਤੇ ਜਿਹੜਾ ਪ੍ਰਸ਼ਾਸਨ ਲਗਾਤਾਰ ਕਿਸਾਨਾਂ ਨੂੰ ਪੰਜਾਬ ਦੇ ਨੂੰ ਪਰਾਲੀ ਦੇ ਸੰਬੰਧੀ ਡਰਾ ਰਿਹਾ, ਉਹਨਾਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਅੱਜ ਦਾ ਜਿਹੜਾ ਧਰਨਾ ਦਿੱਤਾ ਗਿਆ ਤਿੰਨ ਘੰਟੇ। ਪ੍ਰਸ਼ਾਸਨ ਲਗਾਤਾਰ ਪਰਾਲੀ ਵਾਲੇ ਮਸਲੇ ਤੇ ਵੀ ਲਗਾਤਾਰ ਕਹਿ ਰਿਹਾ ਕਿ ਅਸੀਂ ਸੰਦ ਆ ਸਾਡੇ ਕੋਲੇ, ਅਸੀਂ ਸੰਦ ਮੁਹੱਈਆ ਕਰਾਏ ਆ, ਪਰ ਜਿਹੜੇ ਉਹਦੇ ਵੱਡੀ ਗਿਣਤੀ 'ਚ ਫੇਲ ਹੋਇਆ, ਕਿਉਂਕਿ ਇਹਨਾਂ ਕੋਲੇ ਸੰਦ ਕੋਈ ਨਹੀਂਗਾ। ਉਹ ਸੰਦ ਜਿਹੜੇ ਕੱਲੀਆਂ ਲਿਸਟਾਂ 'ਚ ਆ। ਅਸੀਂ ਪ੍ਰਸ਼ਾਸਨ ਨੂੰ ਚੈਲੰਜ ਕਰਦੇ ਹਾਂ, ਜੇ ਇਹਨਾਂ ਕੋਲੇ ਸੰਦ ਹੈਗੇ ਆ ਤਾਂ ਸਾਨੂੰ ਇੱਕ ਥਾਂ ਤੇ ਜਿੱਥੇ ਮਰਜ਼ੀ ਲਾ ਕੇ ਵਿਖਾਉਣ, ਕਿਉਂਕਿ ਪੁਰਾਣੇ ਅੰਕੜੇ ਕੱਢ ਕੇ ਵਿਖਾ ਛੱਡਦੇ ਆ ਤੇ ਜਿਹਦੇ ਨਾਲ ਲੋਕਾਂ ਨੂੰ ਇਹ ਵਿਖਾਉਂਦੇ ਆ ਵੀ ਤੁਹਾਡੇ ਕੋਲੇ ਸੰਦਾਂ ਬਹੁਤ ਆ, ਤੇ ਜਿਹਦੇ ਨਾਲ ਸੰਦਾ ਅ, ਪਰਾਲੀ ਨੂੰ ਅੱਗ ਨਾ ਲਾਓ। ਜਿਹੜਾ ਹਾਈ ਕੋਰਟ ਦਾ ਇਹ ਤੋਂ ਸੁਪਰੀਮ ਕੋਰਟ ਦਾ ਫੈਸਲਾ ਸੁਣਾਉਂਦੇ, ਕੋਈ ਫੈਸਲਾ ਨਹੀਂਗਾ। ਉਹਨਾਂ ਨੇ ਵੈਸੇ ਇੱਕ ਟਿੱਪਣੀ ਕੀਤੀ ਆ ਜਿਹਨੂੰ ਆਧਾਰ ਬਣਾ ਕੇ ਲੋਕਾਂ ਦੇ ਸੁਣਾਏ ਸੁਪਰੀਮ ਕੋਰਟ ਦੇ ਫੈਸਲਿਆਂ ਤੇ ਤਾਂ ਇਹ ਪੁਲਿਸ ਨੇ ਕਦੇ ਗੌਰ ਨਹੀਂ ਕੀਤੀ, ਇੱਥੋਂ ਦੀ ਸਰਕਾਰ ਨੇ ਨਹੀਂ ਕੀਤੀ। ਉਹਦੀ ਇੱਕ ਟਿੱਪਣੀ ਨੂੰ ਲੈ ਕੇ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਇਹ ਇੱਕ ਦਬਾਅ ਦਬਾਅ ਬਣਾ ਰਹੇ ਆ ਵੀ ਅਸੀਂ ਤੁਹਾਨੂੰ ਅੱਗ ਨਹੀਂ ਲਾਉਣ ਦੇਣੀ। ਹਾਲਾਂਕਿ ਅਸੀਂ ਕੋਈ ਅੱਗ ਲਾਉਣ ਨੂੰ ਕਿਸਾਨਾਂ ਨੂੰ ਉਕਸਾਉਂਦੇ ਨਹੀਂ, ਪਰ ਇਹਨਾਂ ਸਰਕਾਰਾਂ ਨੂੰ, ਇਹ ਪ੍ਰਸ਼ਾਸਨ ਨੂੰ ਪਹਿਲਾਂ ਤੋਂ ਹੀ ਮੰਗ ਕਰਦੇ ਆਉਂਦੇ ਆ ਵੀ ਜਿਹੜੀਆਂ ਸਾਡੀਆਂ ਝੋਨੇ ਦੀ ਫਸਲ ਆ, ਉਹਦੇ ਜਿਹੜਾ ਨਾੜ ਦੂਜਾ ਹੈਗਾ ਫੋਸ ਆ ਉੱਤੇ ਜਿਹੜੀ ਮੰਨ ਲਓ ਵੀ ਫੋਕ ਹੁੰਦੀ ਹੈ, ਉਹਨੂੰ ਜਦੋਂ ਅੱਗ ਲਾ ਦਈਏ ਤਾਂ ਪੰਜ ਪਰਸੈਂਟ ਵੀ ਪ੍ਰਦੂਸ਼ਣ ਨਹੀਂ ਹੁੰਦਾ। ਇਸ ਕਰਕੇ ਉਹ ਲਾਰਾਂ ਨੂੰ ਸਾੜ ਕੇ ਹੀ ਇਹਦਾ ਵੱਡਾ ਹੱਲ ਆ। ਪਰ ਇਹ ਪ੍ਰਸ਼ਾਸਨ ਜਾਣਬੁੱਝ ਕੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਦੋਸ਼ੀ ਕਰਾਰ ਦੇ ਰਿਹਾ। ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਰੀਪਰ ਮਾਰ ਕੇ ਅੱਗ ਨਾ ਲਾਓ। ਜੇ ਕਿਸੇ ਨੂੰ ਸੰਦਾ ਨਹੀਂ ਮਿਲਦਾ ਤਾਂ ਉਹ ਲਾਰਾਂ ਨੂੰ ਸਾੜ ਕੇ ਅੱਗ ਲਾਊਗਾ ਤਾਂ ਅਸੀਂ ਜਥੇਬੰਦੀਆਂ ਉਹਦੇ ਨਾਲ ਖੜ੍ਹੇ।
ਮੈਂ ਸੂਬਾ ਮੀਤ ਪ੍ਰਧਾਨ ਬਖਤੌਰ ਸਿੰਘ ਸਾਦਕ, ਬੀਕੇਯੂ ਏਕਤਾ ਮਾਲਵਾ।
ਜੀ ਜੀ ਅੱਜ ਜੋ ਇੱਥੇ ਧਰਨਾ ਲਗਾਇਆ ਗਿਆ ਹੈ, ਕਿਸ ਕਿਹੜੀਆਂ ਮੰਗਾਂ ਨੂੰ ਲੈ ਕੇ ਲਗਾਇਆ ਗਿਆ?
ਇਹ ਅੱਜ ਦਾ ਧਰਨਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਉਲੀਕਿਆ ਗਿਆ ਸੀਗਾ ਕਿ ਜਿਹੜੇ ਪੰਜਾਬ ਦੇ ਹੜ੍ਹ ਆਏ ਆ, ਇਹ ਕੁਦਰਤੀ ਨਹੀਂ ਕਹਿ ਸਕਦੇ ਆਪਾਂ ਨੂੰ, ਇਹ ਮਨੁੱਖੀ ਮਨੁੱਖ ਦੀ ਪੈਦਾ ਕੀਤੇ ਹੋਏ ਹੜ੍ਹ ਆ, ਕਿਉਂਕਿ ਜਦੋਂ ਪਤਾ ਸੀ, ਇਹ ਮੌਸਮ ਵਿਭਾਗ ਦੀ ਜਾਣਕਾਰੀ ਸੀਗੀ ਵੀ ਮੀਂਹ ਵੱਧ ਪੈਣੇ ਆ, ਤਾਂ ਕਿਉਂ ਨਹੀਂ ਡੈਮ ਖਾਲੀ ਰੱਖੇ ਗਏ? ਉਹ ਡੈਮਾਂ ਨੂੰ ਨੱਕੋ ਨੱਕ ਭਰ ਕੇ ਬਾਅਦ ਵਿੱਚ ਯਕਦਮ ਪਾਣੀ ਛੱਡਿਆ ਗਿਆ। ਤੁਸੀਂ ਇੱਥੇ ਹਰੀਕੇ ਹੈਡ ਹੀ ਲੈ ਲਓ, ਪਹਿਲਾਂ ਗੇਟ ਬੰਦ ਰੱਖੇ ਗਏ, ਪਿਛਲਾ ਏਰੀਆ ਡੁੱਬ ਗਿਆ। ਜਦੋਂ ਪਿਛਲੋਂ ਸਾਰੇ ਡੁੱਬ ਗਏ ਤਾਂ ਗੇਟ ਇੱਕਦਮ ਖੋਲ੍ਹ ਕੇ ਅਗਲਾ ਏਰੀਆ ਡੁੱਬ ਗਿਆ। ਇਸ ਕਰਕੇ ਇਹ ਜਿਹੜੇ ਹੜ੍ਹ ਆਏ, ਕੁਦਰਤੀ ਨਹੀਂ, ਇਹ ਸਰਕਾਰਾਂ ਦੀ ਕਰੋਪੀ ਹੈ ਸਾਡੇ ਤੇ, ਸਰਕਾਰਾਂ ਨੇ ਸਾਡੇ ਤੇ ਲਿਆਂਦੇ ਆ। ਇਸ ਕਰਕੇ ਉਹਦੀ ਭਰਪਾਈ ਵਾਸਤੇ ਜਿਹੜੇ ਕਿਸਾਨਾਂ ਦਾ ਮੁਆਵਜ਼ਾ, ਫਸਲਾਂ ਡੁੱਬੀਆਂ ਜਾਂ ਘੱਟ ਆਏ ਆ, ਉਹਨਾਂ ਨੂੰ ਮੁਆਵਜ਼ਾ ਦਿਵਾਉਣ ਵਾਸਤੇ ਇਹ ਧਰਨਾ ਲਾਇਆ। ਤੇ ਜਿਹੜਾ ਪਰਾਲੀ ਦਾ ਮਸਲਾ, ਕਿਉਂਕਿ ਸਰਕਾਰਾਂ ਹਰੇਕ ਵਾਰੀ ਕਹਿੰਦੀਆਂ ਵੀ ਉਹ ਸੰਦ ਦੇ ਤੇ ਉਹ ਸੰਦ ਦਿੰਦੇ, ਜਿਹੜੇ ਕਿ ਧਰਾਤਲ ਦੇ ਉੱਤੇ ਉਹ ਦੀਂਹਦੇ ਨਹੀਂ ਗੇ। ਇਸ ਕਰਕੇ ਕਿਸਾਨ ਮਜਬੂਰੀ ਬਸ ਪਰਾਲੀ ਨੂੰ ਅੱਗ ਲਾਉਂਦੇ ਆ ਤੇ ਪ੍ਰਸ਼ਾਸਨ ਉਹਨਾਂ ਦੇ ਪਰਚੇ ਕਰਦਾ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਉਹਨਾਂ ਕਿਸਾਨਾਂ ਦੀ ਪਿੱਠ ਤੇ ਖੜਾ ਜਿਹੜੇ ਮਜਬੂਰੀ ਬਸ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ।
ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਧਰਨਾ ਰਹਿਣ ਵਾਲਾ ਹੈ?
ਇਹ ਧਰਨਾ ਬਾਰਾਂ ਤੋਂ ਤਿੰਨ ਵਜੇ ਤਾਈਂ ਅੱਜ ਦੇ ਦਿਨ ਵਾਸਤੇ।
ਇਹ ਇਹ ਅੱਜ ਦੇ ਦਿਨ ਵਾਸਤੇ ਰੱਖਿਆ ਗਿਆ?